ਸਾਡੇ ਪੱਤਰਕਾਰ ਸਾਥੀਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦੇ ਜਲੰਧਰ ਤੇ ਪੰਜਾਬ ਯੂਨਿਟ ਦਾ ਵਿਸਤਾਰ ਕਰਨ ਜਾ ਰਹੇ ਹਾਂ। ਸਾਡੇ ਨਾਲ ਸਾਡੇ ਪੰਜਾਬ ਪ੍ਰਧਾਨ ਸ੍ਰੀ ਜਗਜੀਤ ਸਿੰਘ ਜੀ ਡੋਗਰਾ, ਸੀਨੀਅਰ ਸਾਡੇ ਸਾਥੀ ਨੇ, ਉਹ ਵੀ ਹਾਜ਼ਰ ਨੇ। ਰਮੇਸ਼ ਗਾਬਾ ਜੀ ਨੇ, ਕੈਸ਼ੀਅਰ ਨੇ ਪੰਜਾਬ ਦੇ, ਰਮੇਸ਼ ਭਗਤ ਜੀ ਨੇ, ਉਹ ਵੀ ਸਾਡੇ ਸੀਨੀਅਰ ਨੇ, ਪੱਤਰਕਾਰ ਨੇ, ਅਹ ਧਾਮੀ ਜੀ ਨੇ, ਬਹੁਤ ਸਾਰੇ ਹੋਰ ਪੱਤਰਕਾਰ ਸਾਡੇ ਬਲਰਾਜ ਜੀ, ਸਾਰੇ ਆਏ ਨੇ। ਅੱਜ ਅਸੀਂ ਕੁਝ ਜਿਹੜੇ ਸਾਡੇ ਪੱਤਰਕਾਰ ਸਾਥੀ ਜਿਹੜੇ ਫੀਲਡ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਆਪਣੀ ਐਸੋਸੀਏਸ਼ਨ ਦੇ ਵਿੱਚ ਅਹੁਦੇ ਦੇਣੇ ਨੇ। ਔਰ ਉਹਨਾਂ ਵਿੱਚ ਮੈਂ ਸਭ ਤੋਂ ਪਹਿਲਾਂ ਚਾਹਾਂਗਾ ਕਿ ਜਿਹੜਾ ਅਸੀਂ ਪੰਜਾਬ ਦੀ ਟੀਮ ਦੇ ਵਿੱਚ ਜਿਹੜੇ ਅਹੁਦੇ ਦੇ ਰਹੇ ਹਾਂ, ਉਹਨਾਂ ਵਿੱਚ ਪੰਕਜ ਸੋਨੀ ਜੀ ਨੇ, ਤਾੜੀਆਂ ਨਾਲ ਸਵਾਗਤ ਕਰੋ। ਇਹਨਾਂ ਨੂੰ ਆਪਾਂ ਸਕੱਤਰ ਬਣਾ ਰਹੇ ਹਾਂ, ਸੈਕਟਰੀ ਜਿਹੜਾ ਸਾਡੇ ਪੰਜਾਬ ਦਾ।
ਰਾਜਾ ਹਾਰ ਪਕੜੀ ਆ।
ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਹਰਪਿੰਦਰਪਾਲ ਸਿੰਘ ਹਨੀ, ਇਹਨਾਂ ਨੂੰ ਅਸੀਂ ਵਾਈਸ ਪ੍ਰਧਾਨ ਬਣਾਵਾਂਗੇ ਪੰਜਾਬ ਦੀ ਟੀਮ 'ਚ।
ਆਓ ਜੀ।
ਔਰ ਬਰਜੇਸ਼ ਕੁਮਾਰ, ਇਹਨਾਂ ਨੂੰ ਆਫਿਸ ਸੈਕਟਰੀ ਪੰਜਾਬ ਦੀ ਟੀਮ ਦੇ ਵਿੱਚ।
ਇਹ ਭਾਈ ਆਵਾਜ਼ ਆਈ।
ਉਹ ਉਹਦੇ
ਆਓ ਤੁਸੀਂ ਆਓ।
ਅੱਗੇ ਆਓ,
ਆਓ ਜੀ।
ਪਹਿਲਾਂ ਇਹਨਾਂ ਦਾ ਅਸੀਂ ਹਾਰ ਪਾ ਕੇ ਸਨਮਾਨਿਤ
ਆਓ ਜੀ।
ਇੱਕ ਇੱਕ ਕਰਕੇ ਆਓ, ਇੱਕ ਇੱਕ ਕਰਕੇ
ਕਰਾਂਗੇ, ਫਿਰ ਉਹਦੇ ਬਾਅਦ ਪੰਜਾਬ
ਆਓ
ਵੀਡੀਓ ਸਹੀ ਆਏ।
ਹੈ।
ਪ੍ਰਧਾਨ ਤੁਸੀਂ ਪਾਓ ਜੀ, ਤੁਸੀਂ ਪੰਜਾਬ
ਆ ਜਾਓ ਅੱਗੇ ਆਓ।
ਆਓ ਜੀ।
ਪੰਕਜ ਸੋਨੀ ਜੀ, ਹਨੀ ਜੀ
ਕੋਈ ਨਹੀਂ, ਕੋਈ ਨਹੀਂ।
ਔਰ ਬਰਜੇਸ਼ ਜੀ।
ਲੋਹਾ ਦੋ ਭਾਈ।
ਹੁਣ ਇਹਦੇ ਨਾਲ ਹੀ ਆਪਾਂ ਜਿਹੜੀ ਜਲੰਧਰ ਦੀ ਟੀਮ ਹੈ, ਉਹਦੇ ਵਿੱਚ ਅਜੇ ਜੀ, ਇਹਨਾਂ ਨੂੰ ਅਸੀਂ ਜੁਆਇੰਟ ਸਕੱਤਰ ਬਣਾਇਆ ਜਲੰਧਰ ਦੀ ਟੀਮ ਦੇ ਵਿੱਚ। ਔਰ ਰਾਹੁਲ ਜੀ ਆਏ? ਰਾਹੁਲ, ਹਾਂਜੀ, ਰਾਹੁਲ ਜੀ ਵੀ ਜੁਆਇੰਟ ਸਕੱਤਰ ਨੇ ਜਲੰਧਰ ਦੀ ਟੀਮ 'ਚ।
ਰਾਹੁਲ ਬਾਬਾ ਜੀ।
ਔਰ ਬਾਕੀ ਰਮੇਸ਼ ਕੁਮਾਰ ਜੀ ਵੀ ਜੁਆਇੰਟ ਸਕੱਤਰ ਨੇ ਜਲੰਧਰ ਦੀ ਟੀਮ 'ਚ।
ਪਾ ਲਓ ਤੇ ਜਾਓ ਜੀ।
ਬਾਕੀ ਬਾਕੀ ਸਾਥੀ ਆ ਰਹੇ, ਕੋਈ ਰਹਿ ਨਹੀਂ ਗਿਆ?
ਹਾਂਜੀ, ਆ ਰਹੇ, ਉਹ ਗੌਰਵ ਆ ਰਹੇ।